Tarn taran ਦੇ ਪਿੰਡ ਬੁੱਘੇ ਚੋਂ ਅੱਜ ਇੱਕ ਹੋਰ ਦਰਦਨਾਕ ਵਾਪਰਿਆ ਵਾਕਿਆ ਵਾਪਰਿਆ। ਇੱਥੇ ਆਪਸੀ ਲੜਾਈ ਦੌਰਾਨ ਤੇਜ਼ਧਾਰ ਹਥਿਆਰਾਂ ਨਾਲ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ, ਜਦਕਿ ਦੋ ਹੋਰ ਨੌਜਵਾਨ ਜ਼ਖਮੀ ਹੋ ਗਏ। ਜ਼ਖਮੀਆਂ ਦੀ ਹਾਲਤ ਗੰਭੀਰ ਹੋਣ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾਉਣੇ ਹਾਂ। ਇਹ ਘਟਨਾ ਪਿੰਡ 'ਚੋਂ ਦਹਿਸ਼ਤ ਦਾ ਮਾਹੌਲ ਪੈਦਾ ਕਰ ਗਈ। ਜਾਣਕਾਰੀ ਮੁਤਾਬਕ ਤਿੰਨਾਂ ਨੌਜਵਾਨਾਂ ਦੀ ਉਮਰ ਪੰਦਰਾਂ ਤੋਂ ਅਠਾਰਾਂ ਸਾਲ ਦੇ ਵਿਚਕਾਰ ਸੀ। ਹਾਲਤ ਇੰਨੇ ਨਾਜ਼ੁਕ ਬਣ ਗਏ ਕਿ ਮੌਕੇ ਤੇ ਥਾਣਾ ਸਦਰ ਦੀ ਪੁਲਿਸ ਨੂੰ ਵੀ ਪੁੱਜਣਾ ਪਿਆ। ਬਾਕੀ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ।
ਆਪਣਾ ਕੀ ਗੱਲ ਕੀ ਹੋਈ ਹੈ? ਬਸ ਛੱਡ ਦਿਓ।
ਛੱਡ ਇਹਨੂੰ, ਛੱਡ ਦੋ।
ਛੱਡ ਕੇ ਗੱਲ।
ਵਿਸ਼ਾਲ ਸਿੰਘ ਸਰ, ਪਤਾ ਨਹੀਂ ਸਰ, ਮੈਨੂੰ ਤੇ ਘਰੋਂ ਫੋਨ ਆ ਗਿਆ, ਕਹਿੰਦੇ ਵੀ ਇੱਦਾਂ ਵੱਢ ਕੇ ਸੁੱਟ ਗਏ ਪਿੰਡ ਵਿੱਚ।
ਹੂੰ।
ਕਿੱਥੇ ਝਗੜਾ ਹੋਇਆ? ਝਗੜਾ ਕਹਿੰਦੇ ਜੋੜਿਆਂ, ਜਸ਼ਨਦੀਪ ਸਿੰਘ, ਸਤਾ- ਅਠਾਰਾਂ ਸਾਲ ਉਮਰ ਸੀ।
ਕੀ ਨਾ ਤੁਹਾਡੇ ਭਰਾ ਦਾ ਨਾਂ ਕੀ ਤੇ ਕਿੰਨੀ ਉਮਰ ਕਿੰਨੀ? ਅੱਛਾ।
ਜੋੜਿਆਂ ਦੇ ਕਹਿੰਦੇ ਮੁੰਡੇ ਸੀ ਜਿਨ੍ਹਾਂ ਨੇ ਮਾਰਿਆ।
ਕੀ ਕੋਈ ਲੱਗਾ ਪਤਾ ਕੋਈ ਝਗੜਾ ਕਾਹਦਾ ਹੈ ਜਾਂ ਕਰ ਰਿਹਾ?
ਨਹੀਂ ਸਰ, ਇਹ ਨਹੀਂ ਪਤਾ।
ਕਿੰਨੇ ਜਣੇ ਜਿਹੜੇ ਜ਼ਖਮੀ ਹੋਏ ਨਾਲ ਹੋਰ?
ਦੋ ਜਾਣੇ ਹੋਰ ਨਾਲ ਜ਼ਖਮੀ ਹੋਏ ਆ, ਦੋਵਾਂ ਜਣਿਆਂ ਨੂੰ ਅੰਮ੍ਰਿਤਸਰ ਲੈ ਗਏ ਤੇ ਨਹੀਂ, ਸ਼ੱਕ ਨਹੀਂ।
ਤੁਹਾਨੂੰ ਕਿਹਦੇ ਸ਼ੱਕ ਹੈ ਬਲਕਿ? ਹਾਂਜੀ।
ਕੀ ਕੀ ਲੱਗਦਾ ਕਿ ਤੁਹਾਨੂੰ ਮਤਲਬ ਕੋਈ ਝਗੜਾ ਕਾਹਦੀ ਗੱਲ ਦਾ ਹੈ, ਪਤਾ ਲੱਗਾ ਕੋਈ?
ਸ਼ੱਕ ਕੀ ਮੰਗਿਆ ਤੁਹਾਡੀ? ਨਹੀਂ ਸਰ।
ਤੁਹਾਡਾ ਭਰਾ ਕੀ ਕੰਮ ਕੀ ਕਰਦਾ ਹੈ? ਉਮਰ ਕਿੰਨੀ ਉਹਦੀ?
ਉਹ ਮੈਡੀਕਲ ਤੇ ਲੱਗਾ ਸੀ, ਅਠਾਰਾਂ ਸਾਲ।
ਕੀ ਨਾਂ ਉਹਦਾ?
ਜਸ਼ਨਦੀਪ ਸਿੰਘ।
ਤੁਹਾਡਾ ਨਾਂ ਕੀ ਦੱਸਿਆ?
ਵਿਸ਼ਾਲ ਸਿੰਘ।
ਕਿੱਥੇ ਰਹਿਣ ਵਾਲਾ ਸੀ?
ਪਿੰਡ ਬੁੱਗਾ।
ਬੁੱਗੇ ਦੇ।
ਹਾਂਜੀ।
ਕੀ ਗੱਲ ਹੋਈ ਆ?
ਬੇਟੇ ਦੇ ਸ਼- ਸੱਟਾਂ ਲੱਗੀਆਂ ਸੀਗੀਆਂ।
ਕੀ ਨਾਂ ਤੁਹਾਡਾ ਆਪਣਾ ਦੱਸੋ?
ਮੇਰਾ ਤਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਚੌਂਕ ਭਾਨ ਸਿੰਘ, Tarn Taran.
ਤੇ ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਰੈਪ ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਹੂੰ।
ਇ- ਇਹਨਾਂ ਦੇ ਸੱਟਾਂ ਕਿਹੜੇ ਅਹ ਕਿਹੜੇ ਘਰ ਤੋਂ ਲੱਗੇ ਆ?
ਇਹਨਾਂ ਦੇ ਸੱਟਾਂ ਲੱਗੀਆਂ ਬੁੱਗਿਆ ਰੋਡ ਤੋਂ, ਬੁੱਗਾ ਤੋਂ ਵਲੀਪੁਰ ਦੇ ਰੋਡ ਤੇ।
ਕੀ ਝਗੜਾ ਕਾਹਦਾ, ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਇਹ।
ਤੁਹਾਡੇ ਕੀ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਵਾ।
ਕੀ ਹੋਇਆ ਉਹਨੂੰ?
ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ ਸਿਰ ਮੂੰਹ ਤੇ।
ਹੋਰ ਕਿੱਥੇ ਭੇਜਿਆ ਉਹਨਾਂ ਨੇ?
ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ ਹੈ ਨਹੀਂ ਕੋਈ?
ਇਹਨਾਂ ਨੇ ਕੁਛ ਨਹੀਂ ਦੱਸਿਆ।
ਤੇ ਕਿੰਨੇ ਬੰਦੇ ਜ਼ਖਮੀ ਹੈ?
ਜੇ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈੱਡ ਹੋ ਗਿਆ ਵਾ, ਦੋ ਜ਼ਖਮੀ ਆ।
ਕੋਈ ਡੈ- ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
ਅਠਾਰਾਂ ਸਾਲ।
ਜਿਹੜਾ ਨਾਲ ਮੁੰਡਾ ਜ਼ਖਮੀ ਦਾ ਨਾਂ ਕੀ ਆ?
ਉਹਦਾ ਢਿੱਲੀ।
ਜਿਹੜਾ ਮੁੰਡਾ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਰਹਿਣ ਵਾਲਾ ਪਤਾ ਨਹੀਂ?
ਉਹਦਾ ਨਹੀਂ ਮੈਨੂੰ ਪਤਾ ਕਿੱਥੋਂ ਹੈ।
ਜਿਹੜਾ ਨਾਲ ਦਾ ਮੁੰਡਾ ਉਹ ਕਿੱਥੋਂ ਰਹਿਣ ਵਾਲਾ ਹੈ?
ਉਹ ਵੀ Tarn Taran ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਹੁੰਦਾ ਤਾਂ ਫਿਰ।
ਹਾਂ, ਕੀ ਮੰਗ ਕਰਦੇ ਕੀ?
ਮੰਗ ਕਰਨਗੇ, ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ ਕੀ ਕਰਨਾ।
ਇਨਸਾਫ ਹੀ ਚਾਹੀਦਾ ਵਾ ਤੇ
ਬੰਦੇ ਪਤਾ ਲੱਗੇ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ, ਅਣਪਛਾਤੇ ਬੰਦੇ ਆ।
ਅਣਪਛਾਤੇ ਬੰਦੇ।
ਕਿੰਨੇ ਵਜੇ ਦੀ ਘਟਨਾ ਹੈ?
ਬੰਦੇ ਤੀਹ ਚਾਲੀ ਜਣੇ।
ਕਿੰਨੇ ਵਜੇ ਦੀ ਘਟਨਾ, ਪਤਾ ਲੱਗਾ ਕੁਝ?
ਅੱਠ ਵਜੇ ਦੇ ਕਰੀਬ ਦੀ ਝਗੜਾ, ਸਾਢੇ ਸੱਤ ਅੱਠ ਵਜੇ ਦੇ।
ਹੂੰ।
ਤੇ ਕੀ ਲੱਗਾ, ਕੀ ਵੱਜਾ, ਕੀ ਇਹ ਕਿਰਪਾਨਾਂ ਵੱਜੀ ਜਾਂ ਕੋਈ ਗੋਲੀ ਵੱਜੀ ਹੈ, ਕੀ ਹੋਰ ਜਿਹੜਾ ਬੰਦਾ ਜ਼ਖਮੀ ਹੋਇਆ ਮਰਿਆ?
ਮੇਰੇ ਕੋਲ ਕਿਰਪਾਨਾਂ, ਦਾਤਰ ਦੂਤਰ ਵੱਜੇ ਸਿਰ ਤੇ।
ਦਾਤਰ ਵੱਜੇ ਆ?
ਹਾਂਜੀ, ਜਬਾੜਾ ਟੁੱਟ ਗਿਆ ਵਾ ਬੇਟੇ ਦਾ।
ਜਬਾੜੇ ਟੁੱਟ ਗਏ ਉਹਦੇ।
ਮੈਨੂੰ ਟੈਬ ਨਹੀਂ ਹੋਇਆ ਨਹੀਂ।
ਸਰ, ਇਹ ਕੀ ਮਾਮਲਾ ਸਰ ਹੋਇਆ ਜਿਹੜਾ ਇਹ ਮੁੰਡਾ ਕਿ ਡੈਥ ਹੋਈ ਤੇ ਦੋ ਜ਼ਖਮੀ ਹੋਏ ਸਰ?
ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ। ਮੈਨੂੰ ਹੁਣ ਇੱਕ ਇਤਲਾਹ ਮਿਲੀ ਹੈ ਕਿ ਪਿੰਡ ਬੁੱਘੇ ਦੇ ਨੇੜੇ ਕੋਈ ਅ, ਆਪਸ ਵਿੱਚ ਮੁੰਡਿਆਂ ਦਾ ਝਗੜਾ ਹੋਇਆ। ਇਹਦੇ ਸੰਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪੀਟਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਹੈ, ਜਿਹਦੀ ਇਹਦੀ ਮੌਕੇ ਤੇ ਡੈਥ ਹੋ ਗਈ ਹੈ, ਜੋ ਇੱਥੇ ਸਿਵਲ ਹਸਪੀਟਲ ਹੀ ਆ, ਤੇ ਦੋ ਲੜਕੇ ਜਿਹੜੇ ਹੋਰ ਨੇ ਜਾਂ ਗੁਰੂ ਕਾ ਖੂਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹੂੰ। ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਪੜਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸਦੇ। ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।